ਸ਼ੀਰਾ ਤੇ ਦੋਗਾ ਵਾਲਾ ਖੁਸ਼ੀ ਤੇ ਕਾਲੀਆਂ ਨਿੱਕਰਾਂ ਦੇ ਵਿੱਚ ਐਨ ਕਹਿੰਦੇ ਦੁਨੀਆ ਦੇ ਧਨੱਤੇ ਰੇਡਰ ਉਸਤਾਦ ਇਸ ਟੌਪ ਲਾਈਨ ਨੇ ਡੱਕਿਆ। ਸ਼ਿੰਦੇ ਦੌਧਰ ਹੋਣਾਂ ਦਾ ਧੰਨਵਾਦ। ਸਮਾਣੇ ਵਾਲੇ ਬੰਨੀ ਦੀ ਰੇਡ ਤੋਂ ਬਾਅਦ ਅਗਲੀ ਰੇਡ।
ਲੈ ਵੀ ਮੇਰੇ ਤੇ ਉਧਰ ਸਾਡਾ ਵੀਰ ਭਿੰਦੀ ਦਿਓਲ, ਉਹਨਾਂ ਦਾ ਵੀ ਗਹਿਗੜਵਾਂ ਧੰਨਵਾਦ ਹੈ। ਬਿੰਦਰ ਜਗਰਾਉਂ ਕਹਿੰਦਾ ਵੀ ਸਾਡਾ ਲੱਭੀ ਨੰਗਲ, ਗੁਰਦੀਪ ਧਾਲੀਵਾਲ, ਇਕਬਾਲ ਸਿੱਧੂ, ਗੁਰਜੀਤ ਮਾਂਗਟ, ਗੁਰਿੰਦਰ ਗਿੱਲ ਤੇ ਐਸਡੀਐਮ ਧਾਲੀਵਾਲ, S&D ਦਾ ਬਹੁਤ ਬਹੁਤ ਧੰਨਵਾਦ ਹੈ। ਔਰ ਦੁੱਲੇ ਦਾ ਕਹਿੰਦੇ ਝੱਟਾ ਗੋਬਿੰਦਪੁਰਾ ਪਿੰਡ ਹੈ, ਪਰ ਲਹਿੰਦੇ ਪੰਜਾਬ ਦਾ ਅਬੈਦੁੱਲਾ ਰਾਜਪੂਤ ਇੱਕ ਜ਼ੋਰ ਦੇ ਨਾਲ ਜੱਫੀ ਲਾਉਂਦਾ ਹੈ। ਇਹ ਲਹਿੰਦੇ ਪੰਜਾਬ ਦਾ ਇੱਕ ਜ਼ੋਰ ਦੇ ਨਾਲ ਜੱਫੀ ਲਾਉਂਦਾ ਹੈ। ਸਿਰੇ ਦਾ ਜੱਫਾ ਲਾ ਕੇ ਬੱਲੇ ਬੱਲੇ ਕਰਾ ਗਿਆ। ਰਹਿੰਦਾ ਕਹਿੰਦਾ 45 ਚੱਕ ਹੈ, ਪਰ ਕਾਗਜ਼ਾਂ ਦੇ ਵਿੱਚ 43 ਚੱਕ ਹੈ, ਕਾਗਜ਼ਾਂ ਦੇ ਵਿੱਚ ਅਗਲੀ ਰੇਡ ਪਾਉਣ ਲਈ ਨੌਜਵਾਨ ਮਲਕ ਜੱਗਾ ਔਲਾ ਲਹਿੰਦੇ ਪੰਜਾਬ ਦਾ 102 ਬੁੱਢਾ ਚੱਕ ਦਾ ਰਹਿਣ ਵਾਲਾ ਖਿਡਾਰੀ ਰੇਡ ਪਾਉਣ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ।
ਓਏ ਉਹ ਹੋ ਜਾਣੀ, ਮੇਰੀ ਪੈਂਟ ਲਿਬੜ ਜਾਣੀ।
ਐਨ ਕਹਿੰਦੇ ਹਿੱਕ ਦੇ ਵਿੱਚ ਵੱਜਿਆ ਤੇ ਇੱਕ ਹੋਰ ਪੁਆਇੰਟ ਆਪਣੀ ਟੀਮ ਦੇ ਹਿੱਸੇ ਕਰ ਦਿੱਤਾ ਹੈ। ਸਿਰੇ ਦੀ ਕਬੱਡੀ ਦਾ ਨਜ਼ਾਰਾ ਬਣਿਆ ਹੋਇਆ ਹੈ। ਉਧਰ ਨੌਜਵਾਨ ਕੋਟ ਕਰਾਲ ਖਾਂ ਦੀ ਧਰਤੀ ਦਾ ਓਵਨ ਰੇਡ ਪਾਉਣ ਮੈਦਾਨ ਦੇ ਵਿੱਚ ਧਰਤੀ ਮਾਂ ਨੂੰ ਮੱਥਾ ਟੇਕ ਰਿਹਾ ਹੈ। ਇੱਧਰ ਰਾਮੂਵਾਲੀਆ ਦਾ ਜਗਦੇਵ, ਉਧਰ ਬਿੰਦਰ ਜਗਰਾਉਂ, ਉਧਰ ਸਾਡੇ ਹਰਜੋਤ ਸੰਧੂ, ਹਰਦੀਪ ਗਰੇਵਾਲ ਤੇ ਗੁਰਪ੍ਰੀਤ ਬਰਾੜ ਲੱਗਿਆ ਤੇ ਕੀਪਾ ਲੱਗਿਆ।
ਅੱਛਾ, ਬਣਾਈ ਵੀਡੀਓ।
ਇਹਨਾਂ ਵੀਰਾਂ ਦਾ ਧੰਨਵਾਦ ਹੈ। ਆਹ ਹੱਕ ਵਾਲੀਆ ਜੱਗੂ ਮਾਨਸੇ ਦਾ PV 31 ਵਾਲਾ ਇੱਕ ਜ਼ੋਰ ਨਾਲ ਲਾਊ ਜੱਫਾ ਕਿ ਨਹੀਂ, ਪਰ ਕੋਟ ਕਰਾਰ ਖਾਂ ਦੀ ਧਰਤੀ ਦਾ ਓਵਨ ਜਦੋਂ ਪੰਜਾਬ ਦੇ ਵਿੱਚ ਅੰਡਰ 21 ਲੀਗ ਹੋਈ, ਉਹ ਲੀਗ ਦਾ ਬੈਸਟ ਬਣਿਆ, ਸੁਰਤ ਸਿੰਘ ਜਿੱਤਿਆ। ਇਹ ਹੈ ਮਲਕ ਬੜੀ ਅਮੀਰ ਲਹਿੰਦੇ ਪੰਜਾਬ ਦਾ ਚੱਕ ਬੁੱਢਾ 102 ਦੀ ਧਰਤੀ ਦਾ ਨਿਊਜ਼ੀਲੈਂਡ ਦੇ ਕਬੱਡੀ ਕੱਪ ਦਾ ਬੈਸਟ ਬਣਿਆ ਹੈ। ਪਰ ਹੁਣ ਵੇਖਦੇ ਵੀ ਲਹਿੰਦੇ ਪੰਜਾਬ ਦਾ ਬਿੱਲਾ ਭੱਜ ਕੇ ਧੌਲ ਉਖੜ ਕੇ ਪੈਰ ਲੱਗਿਆ ਹੋਇਆ ਜ਼ੋਰ ਸ਼ੇਰ ਕਾਲੀ, ਆਹ ਸ਼ੇਰ ਕਾਲੀ ਗੱਭਰੂ ਦੀ।
ਮਲਕ ਬੜੀ ਅਮੀਰ ਇਸ ਵੇਲੇ ਕਬੱਡੀ ਪਾ ਕੇ ਪੁਆਇੰਟ ਜਿਹੜਾ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦਾ ਆਇਆ। ਮਨਜਿੰਦਰ ਸਿੰਘ ਨਾਂ, ਪਰ ਕਬੱਡੀ ਦੇ ਵਿੱਚ ਇਸ ਨੌਜਵਾਨ ਨੂੰ ਢੋਲਕੀ ਕਹਿੰਦੇ ਆ। ਇਹ ਕਾਲੇ ਸਿੰਘ ਵਾਲਾ, ਇਹ ਭਾਵੇਂ ਨਿੱਕਾ ਜਿਹਾ ਲੱਗਦਾ ਵੇਖਣ ਨੂੰ, ਪਰ ਕਹਿੰਦੇ ਗੱਭਰੂ ਕਬੱਡੀਆਂ ਟੌਪ ਦੀਆਂ। ਹੁਣ ਚਾਰਾਂ ਦੇ ਵਿੱਚੋਂ ਕੌਣ ਕਿ ਦੁਨੀਆ ਸਾਰੀ ਲੁੱਟ ਕੇ ਖਾ ਗਈ। ਹੁਣ ਤਾਂ ਦਿਲ ਵਿੱਚ ਰਾਹੀ ਰਹਿੰਦੀ।
ਭੱਜ ਗਿਆ ਓਏ।
ਮਾਰੂ ਬੰਦੇ ਦਾ ਟਾਈਮ ਹੀ ਨਹੀਂ। ਆਦਮੀ ਲੋਕ ਦੂਰ ਖੜੇ ਗੱਭਰੂ ਆਉਂਦੇ ਤੋਂ।
ਚੱਲਿਆ ਝੋਟਾ।
ਚੋਬਰ ਆਇਆ ਚੜ੍ਹਦੇ ਤੋਂ, ਲਹਿੰਦੇ ਵਿੱਚ ਗੱਲਾਂ ਹੋਈਆਂ, ਚੋਬਰ ਆਇਆ ਚੜ੍ਹਦੇ ਤੋਂ। ਅਗਲੀ ਰੇਡ ਇਹ ਸੁਰ ਸਿੰਘ ਦਾ, ਇਹ ਅੰਬਾ। ਹੁਣ ਚਾਰਾਂ ਦੇ ਵਿੱਚੋਂ ਕਿਹੜਾ ਖਿਡਾਰੀ ਅੰਬੇ ਨੂੰ ਟੱਕਰੇਗਾ? ਪੱਟੀ ਲਈ ਖਿੱਚ, ਹੋਇਆ ਪਿਆ ਕਮਾਲ। ਇਹ ਕੌਣ ਆ? ਇਹ ਮੁੰਡਾ ਅਮਰੀਕਾ ਦੇ ਫਰਿਜ਼ਨੋ ਤੋਂ ਆਇਆ ਹੋਇਆ ਜਿਹਨੇ ਅੰਬਾ ਫੜ ਲਿਆ। ਇਹਦਾ ਨਵਜੋਤ ਨਾਂ। ਅਗਲੀ ਰੇਡ ਬੁੱਢਾ ਸਿੰਘ ਵਾਲਾ ਅਰਜੁਨ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਲਈ ਵਧਿਆ ਹੋਇਆ। ਇੱਕ ਕੰਨੀ ਤੇ ਗੁਰਦਿੱਤਾ, ਦੂਜੀ ਕੰਨੀ ਤੇ ਖਡੂਰ ਸਾਹਿਬ ਦਾ ਸੰਧੂ ਆ, ਹਾਕਮ ਵਾਲੀਆ ਜੱਗੂ ਆ। ਪਰ ਵੇਖੀਏ ਨੌਜਵਾਨ, ਟਿੱਬਿਆਂ ਦਾ ਪੁੱਤ ਕਹਿਰ ਕਰੀ ਜਾਂਦੇ, ਦੁਨੀਆ ਸਾਰੇ ਇੱਕੋ ਗੱਲ ਕਰਦੀ, ਮਿੱਤਰਾਂ ਦੇ ਕੱਪ ਤੇ ਉਹ
ਓਏ!
ਸ਼ਾਬਾਸ਼ ਝੋਟਿਆ।
ਜੱਗੂ ਸਿਰੇ ਦਾ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਗਿਆ। ਇੰਦਰਜੀਤ ਬੱਲੀ ਦਾ ਕਹਿੰਦੇ ਮਾਮਾ ਧਨੌਲੀ ਵਾਲਾ ਸਰਬਜੀਤ ਸੰਧਵਾਂ ਵੀ ਆਪਣੇ ਸਮੇਂ ਦਾ ਚੋਟੀ ਦਾ ਮੱਲ ਰਿਹਾ ਹੈ। ਉਹ ਵੀ ਬਤੌਰ ਭਾਵੀ ਤਕੜਾ ਖੇਡਦਾ ਰਿਹਾ ਹੈ। ਉਹਨੇ ਵੀ ਦੁਨੀਆ ਦੇ ਵਿੱਚ ਚਰਚੇ ਕਰਾਏ ਹੈ, ਉਹਨੇ ਵੀ ਬੱਲੇ ਬੱਲੇ ਕਰਵਾਏ ਹੈ। ਪਰ ਆਹ ਕਹਿੰਦੇ ਪੰਜਾਬ ਟਾਈਗਰ ਦਾ ਪੁੱਤ ਬਣ ਕੇ, ਉਹ ਸੁੱਖੇ ਧਾਲੀਵਾਲ ਦਾ ਚੇਤਾ ਬਣ ਕੇ ਖੈਰ ਮੈਦਾਨਾਂ 'ਚ ਬੱਲੇ ਬੱਲੇ ਕਰਵਾਈ ਜਾਂਦਾ ਹੈ ਕਿ ਕਰੀ ਦੀ ਨਹੀਂ ਬਹੁਤੀ ਪਰਵਾਹ ਝੋਟਿਆ, ਰੱਬ ਵੱਲੋਂ ਚੰਗਾ ਟਾਈਮ ਮਿੱਥਿਆ ਪਿਆ ਕਿ ਪਹੁੰਚਣਾ ਤੇ ਦੂਰ ਉੱਥੇ ਨਿਗਾਹ ਵੀ ਨਹੀਂ ਜਾਂਦੀ। ਤੇਰੇ ਵਾਲਾ ਯਾਰ ਜਿੱਥੇ ਟਿਕਿਆ ਪਿਆ ਹੈ। ਆਹ ਮਿੱਤਰਾਂ ਦੀ ਧਰਤੀ ਦਾ ਦੀਪਾ ਹੈ, ਜਿਸ ਨੌਜਵਾਨ ਨੇ ਕਬੱਡੀ ਪਾਈ ਹੋਈ ਹੈ। ਖਡੂਰ ਸਾਹਿਬ ਦਾ ਸੱਤੂ ਹੈ, ਆਹ ਨੌਜਵਾਨ ਗੁਰਦਿੱਤਾ ਹੈ, ਅਬਾਦੁੱਲਾ ਰਾਜਪੂਤ ਹੈ। ਇੱਕ ਜ਼ੋਰ ਦੇ ਨਾਲ, ਇੱਕ ਜ਼ੋਰ ਦੇ ਨਾਲ ਮੱਥੇ ਜਾਂਦਾ ਹੈ, ਆਹ ਦੁਨੀਆ ਨੂੰ ਨਚਾਉਂਦਾ ਹੈ, ਭੰਗੜੇ ਪਾਉਂਦਾ ਹੈ, ਮੇਲੇ ਬਣਾਉਂਦਾ ਹੈ, ਭੰਗੜੇ ਪਾਉਂਦਾ ਹੈ, ਮੇਲੇ ਬਣਾਉਂਦਾ ਹੈ।
ਭੰਗੜੇ ਪਾਉਂਦਾ, ਮੇਲੇ ਬਣਾਉਂਦਾ। ਪਰ 30 ਸਕਿੰਟਾਂ ਦਾ ਸਮਾਂ ਬੀਤਿਆ। ਸਰਗੋਧੇ ਵਾਲਾ ਵੈਦੁੱਲਾ ਰਾਜਪੂਤ ਕਮਾਲ ਦਾ ਜੱਫਾ ਲਾ ਗਿਆ। ਅਗਲੀ ਰੇਡ ਇਹ ਮਲਕ ਜਕਾਉੱਲਾ, ਮਲਕ ਬਿਨਯਾਮੀਨ, ਇਹ ਵੀ ਦੋ ਭਰਾ ਕਬੱਡੀ ਖੇਡਦੇ ਆ। ਸੇਠੀ ਤੇ ਰੂਬੀ, ਉਹ ਵੀ ਦੋ ਭਰਾ ਕਬੱਡੀ ਖੇਡਦੇ ਆ। ਉੱਥੇ ਹੀ ਕਹਿੰਦੇ ਸੁਲਤਾਨ ਤੇ ਬੱਲੀ, ਉਹ ਵੀ ਸਕੇ ਭਰਾ ਕਬੱਡੀ ਖੇਡਦੇ ਆ। ਪਰ ਵੇਖੀਏ ਖੇਡ ਮੈਦਾਨ ਦੇ ਵਿੱਚ ਇਹ ਮਲਕ ਜਕਾਉੱਲਾ ਇੱਕ ਤਕੜਾ ਅੰਕ ਜਿਹੜਾ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦਾ ਹੋਇਆ।
ਸਰਦਾਰ ਕਰਮਜੀਤ ਸਿੰਘ ਜੀ ਸਿਆੜ, ਚੇਅਰਮੈਨ ਮਿੱਤਰੀ ਸਰਪੰਚ ਸਾਰਨ ਮਾਜਰਾ ਤੇ ਗੋਗੀ ਕਹਿੰਦੇ ਸਾਡਾ ਵੀਰ ਅਰਦਾਸ ਪਰਿਵਾਰ ਦਾ, ਉਚੇਚੇ ਤੌਰ ਤੇ ਅਰਦਾਸ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਹੈ। ਆਹ ਨੌਜਵਾਨ ਗੋਰਾ ਮੈਦਾਨ ਦੇ ਵਿੱਚ ਕਬੱਡੀ ਪਾਉਣ ਲਈ ਫੇਰ ਤਿਆਰ ਹੈ। ਵਾਹ ਓਏ ਨੌਜਵਾਨਾ, ਵਾਹ ਓਏ ਗੱਭਰੂਆ। ਆਹ ਸੱਤੂ ਵੀ ਕਹਿੰਦੇ ਸਿਰੇ ਸਿਰੇ ਦੇ, ਸਿਰੇ ਸਿਰੇ ਦੇ ਮੱਲ ਨੱਪਦਾ ਹੈ, ਪਰ ਹੁਣ ਪੱਟ ਫੜਿਆ ਗਿਆ। ਮੁਕਾਬਲਾ ਟੀ ਦੇ ਦਰਮਿਆਨ ਹੈ। ਜੋਤੀ ਸੰਧੇ ਦਾ ਵੀ ਜ਼ੋਰ ਲੱਗਿਆ ਹੋਇਆ ਹੈ, ਸੁੱਖ ਖੋਸੇ ਦਾ ਵੀ ਜ਼ੋਰ ਲੱਗਿਆ ਹੋਇਆ ਹੈ।
ਮਲਕ ਚੱਲਿਆ ਨਾ, ਮਲਕ ਚੱਲਿਆ ਨਾ।
ਆਹ ਨੌਜਵਾਨ ਕਹਿੰਦੇ ਮਾਲਕ ਬੇੜੀਆ ਮੈਦਾਨ ਦੇ ਵਿੱਚ ਰੇਡ ਪਾਉਣ ਲਈ ਫੇਰ ਤਿਆਰ ਹੈ।
ਅੰਬਾ ਨਹੀਂ ਪਾਉਂਦਾ ਪਿਆ ਹੁਣ ਰੇਡਾ ਕੰਟੀਨਿਊਸ
ਇਹ ਹੈ ਨੌਜਵਾਨ ਮਲਕ ਬੇੜੀਆ, ਨਿਊਜ਼ੀਲੈਂਡ ਦੇ ਕਬੱਡੀ ਪਾਉਂਦਾ, ਇਹ ਬੈਸਟ ਰਿਹਾ ਹੈ, ਪਰ ਅੱਜ ਕਹਿੰਦੇ ਅੱਜ ਕਿਹੋ ਜਿਹੀ ਕਬੱਡੀ ਪਾਉਂਦਾ ਹੈ, ਅੱਜ ਕਿਹੋ ਜਿਹੀ ਗੱਲ ਬਣਦੀ ਹੈ।
ਪਾਊਗਾ ਜੇ ਰੋਕੀ। ਅੰਬੇ ਹੋਣਾ ਨੇ ਪਹਿਲਾ ਮੈਚ ਕਿਹਦਾ ਹੋਇਆ?
ਆਹ ਡਬਲ ਚਾਚੇ ਦੇ ਨਾਲ ਪੁਆਇੰਟ ਧਾਵੀ ਦੇ ਆਪਣੀ ਟੀਮ ਦੇ ਹਿੱਸੇ ਕਰ ਦਿੱਤਾ ਹੈ ਕਿ ਬੇਗੁਨਾਹ ਕੋਈ ਨਹੀਂ ਇਸ ਦੁਨੀਆ में मेरे दोस्त, राज सबके होते हैं, किसी के छुप जाते हैं, किसी के छप जाते हैं, अब किसी के छुप जाते हैं, किसी के छप जाते हैं।
ਦੋ ਮੈਚ ਹੋ ਗਏ ਆ।
ਗੱਲਾਂ ਕਹਿੰਦੇ ਵੱਖਰੀਆਂ ਨੇ, ਆਹ ਗੱਲਾਂ ਵੱਖਰੀਆਂ ਨੇ।
ਹਾਂ,
ਨੌਜਵਾਨ ਬੱਲਾ ਚੱਠੇ ਗੋਬਿੰਦਪੁਰੇ ਵਾਲਾ ਪਾ ਕੇ ਰੇਡ ਇੱਕ ਹੋਰ ਪੁਆਇੰਟ ਦਾ ਵਾਧਾ ਆਪਣੀ ਟੀਮ ਦੇ ਹਿੱਸੇ ਕਰ ਗਿਆ ਹੈ।
ਸ਼ੀਲੂ।
ਅਗਲਾ ਵੀਕਐਂਡ 19 ਤਰੀਕ ਜੀਟੀਏ ਦੇ ਕਹਿੰਦੇ ਸਾਡੇ ਵੀਰ ਬਿੱਲਾ ਰੰਧਾਵਾ ਜੀ ਉਚੇਚੇ ਤੌਰ ਤੇ ਪੁੱਜੇ ਹੋਏ ਹੈ। ਵੱਡਾ ਕਬੱਡੀ ਕੱਪ ਖੇਡਿਆ ਜਾਣਾ ਹੈ।
ਉਧਰ ਵੈਨਕੂਵਰ ਕਬੱਡੀ ਕਲੱਬ ਦੇ ਚੇਅਰਮੈਨ ਸਰਜੀਤ ਸਿੰਘ ਜੀ ਢਿੱਲੋਂ, ਹਰਪ੍ਰੀਤ ਲੋਚਵੀ, ਅਨਮੋਲ ਕਾਂਗੀ, ਉਹਨਾਂ ਨਾਲ ਸੰਪਰਕ ਕਰ ਲੈਣਾ।
ਉਹਨਾਂ ਦੀ ਟੀਮ ਦਾ ਅਗਲਾ ਮੈਚ ਆ ਪਲੀਜ਼। ਉਧਰ ਜੀਟੀਏ ਕਬੱਡੀ ਕਲੱਬ ਦੇ ਬਿੱਲਾ ਰੰਧਾਵਾ ਜੀ ਆਇਆ। ਦਲਜੀਤ ਸਿੰਘ ਜੀ ਸੋਤਾ, ਮੇਜਰ ਸਿੰਘ ਜੀ ਨੱਤ, ਬੰਤ ਸਿੰਘ ਜੀ ਟ੍ਰੇਨਰ ਖਜੂਰ ਵਾਲਾ, ਕਰਮਜੀਤ ਸਿੰਘ ਜੀ ਸੁੰਦਰ, ਪਾਪੂਲਰ ਟਾਇਰ ਵਾਲੇ ਸਤਨਾਮ ਸਰਾਏ, ਬਿੰਦੀ ਸਰਾਏ ਜੀ, ਹਰਵਿੰਦਰ ਵਿਰਕ, ਸਮੁੱਚੀ ਜੀਟੀਏ ਕਲੱਬ ਦਾ ਵੀ ਵੱਡਾ ਯੋਗਦਾਨ। ਅਗਲੀ ਰੇਡ ਇਹ ਗੋਬਿੰਦ ਕੋਟ ਕਰਾਰ ਖਾਂ ਵਾਲਾ, ਜਾਫੀ ਕੌਣ? ਅਬਦੁੱਲਾ ਵਿਰਕ। ਪਰ ਪੁਆਇੰਟ ਆ ਜਿਹੜਾ ਸਰੀ ਸੁਪਰਸਟਾਰ ਦੀ ਟੀਮ ਦੇ ਹਿੱਸੇ ਵਿੱਚ ਜੁੜਦਾ ਹੋਇਆ। ਜੋਤੀ ਸਮਰਾ ਬਾੜੇ ਸਲਾਮ ਵਾਲਾ ਖੇਡ ਮੈਦਾਨ ਦੇ ਵਿੱਚ।
ਉਹ
ਦੂਜੀ ਸਾਈਡ ਅਰਬੀ ਫੂਲ।
ਝੋਟੇ ਵਾਂਗੂ ਆਉਂਦਾ।
ਅਗਲੀ ਰੇਡ ਸਮਾਣੇ ਵਾਲੇ ਬੰਨੀ ਨੇ ਖੇਡ ਮੈਦਾਨ ਦੇ ਵਿੱਚ ਪਾ ਦਿੱਤੀ ਆ। ਫਰਿੱਜ ਵਾਲਾ ਨਵਜੋਤ, ਹੀਰਾ ਵਾਲੀਆ ਤਾਲੀ, ਔਜਲੇ ਵਾਲਾ ਚੋਬਰ ਕਹਿੰਦੇ ਤਿਆਰ ਬਰ ਤਿਆਰ। ਪਰ ਵੇਖੀਏ ਨੌਜਵਾਨ ਸਮਾਣੇ ਵਾਲਾ ਬੰਨੀ ਪੁਆਇੰਟ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦਾ ਹੋਇਆ। ਜਿਹੜੇ ਦਰਸ਼ਕ ਮੈਚ ਵੇਖ ਰਹੇ ਆ, ਇੱਕ ਕਹਿੰਦੇ ਕਬੱਡੀ ਦਾ ਸਟਾਰ ਵੀ ਵੱਜਦਾ ਢੋਲਕੀ, ਕਕਰਾਲੀ ਸਾਹਿਬ ਨੂੰ ਅਮਰੀਕਾ ਦਾ ਵੀਜ਼ਾ 10 ਸਾਲ ਦਾ ਮਿਲ ਗਿਆ। ਕਾਲੇ ਸਿੰਘ ਵਾਲਾ ਢੋਲਕੀ ਖੇਡੂ ਅਮਰੀਕਾ ਸਾਲ, ਪਰ ਹੱਥ ਦੇ ਗੁੱਜਰ ਦੇ ਨਾਲ ਮੁਕਾਬਲਾ। ਲੈ ਵੀ ਗੁੱਜਰਾਂ ਨੇ ਭੱਜ ਜਾਣਾ, ਇਹਨੇ ਭੱਜ ਜਾਣਾ। ਮੈਂ ਤੈਨੂੰ ਪਹਿਲੇ ਦੱਸਿਆ ਵੀ ਇਹ ਬੜਾ ਤਿੱਖਾ, ਬੜਾ ਤੇਜ਼। ਅਗਲੀ ਗੱਲ ਕਕਰਾਲੀ ਸਾਹਿਬ ਮਾਈਕ ਤੋਂ ਕਰ ਰਹੇ ਆ।
ਅਖਾੜੇ ਵਾਲਾ ਨਿੱਕਾ ਸਾਡਾ ਵੀਰ ਜਿਹੜਾ ਬੜੇ ਲੰਮੇ ਸਮੇਂ ਤੋਂ ਐਬਸਫੋਰਡ ਕਬੱਡੀ ਕਲੱਬ ਦਾ ਵੱਡਾ ਖਿਡਾਰੀ ਰਿਹਾ ਹੈ। ਅੱਜ ਸਪਾਂਸਰਾਂ ਦੇ ਤੌਰ ਤੇ ਨਾਮ ਹੈ ਅਖਾੜੇ ਵਾਲੇ ਨਿੱਕੇ ਦਾ, ਦੌਧਰ ਵਾਲੇ ਵਰਿੰਦਰ ਦਾ ਕਹਿੰਦੇ ਧੰਨਵਾਦ ਕੀਤਾ ਜਾਂਦਾ ਹੈ। ਪਰ ਅੱਜ ਦਾ ਕਬੱਡੀ ਕੱਪ ਸੁਹਾਣੇ ਵਾਲੇ ਪੰਮੇ ਦੀ ਯਾਦ ਦੇ ਵਿੱਚ, ਗੋਪਾ ਵਾਲੇ ਤਾਰੇ ਦੀ ਯਾਦ ਦੇ ਵਿੱਚ, ਨਾਲ ਕਹਿੰਦੇ ਲਾਲੀ ਢੇਸੀ ਦੀ ਯਾਦ ਦੇ ਵਿੱਚ ਤੇ ਲੰਬੀ ਲਹਿਰੀ ਦੀਆਂ ਯਾਦਾਂ ਜੁੜੀਆਂ ਹੋਈਆਂ ਜੀ। ਆਹ ਦੁੱਲਾ ਝੱਟੇ ਗੋਬਿੰਦਪੁਰੇ ਵਾਲਾ ਅਗਲੀ ਰੇਡ ਪਾਉਣ ਲਈ ਮੈਦਾਨ ਦੇ ਵਿੱਚ ਫੇਰ ਤਿਆਰ ਹੈ ਤੇ ਚਾਰ ਨੌਜਵਾਨ ਉਬੈਦੁੱਲਾ ਰਾਜਪੂਤ ਲਹਿੰਦੇ ਪੰਜਾਬ ਦਾ, ਖਡੂਰ ਸਾਹਿਬੀਆ ਸੰਧੂ ਹੈ, ਹਾਕਮ ਵਾਲੀਆ ਜੱਗੂ ਹੈ, ਆਹ ਕਿਸ਼ਨਗੜੀਆ ਗੁਰਦਿੱਤਾ ਹੈ। ਇਹ ਵੀ ਜਗਦੇਵ, ਆਹ ਪਿੱਛੇ ਮੁੜ ਕੇ ਵੇਖ, ਲਹਿੰਦੇ ਪੰਜਾਬ ਦਾ, ਇਹ ਲਹਿੰਦੇ ਪੰਜਾਬ ਦਾ ਆਹ ਨੌਜਵਾਨ ਉਬੈਦੁੱਲਾ ਰਾਜਪੂਤ ਟਰਾਈ ਕਰਦਾ ਹੈ, ਪਰ ਮੱਖਣ ਕਲਾਦੀ ਨੇ ਇਸ਼ਾਰਾ ਕਰ ਦਿੱਤਾ ਹੈ ਵੀ ਪੁਆਇੰਟ ਧਾਵੀ ਨੇ ਆਪਣੀ ਟੀਮ ਦੇ ਹਿੱਸੇ ਕਰ ਦਿੱਤਾ ਹੈ। ਇਹ ਨਿੱਤ ਲੱਖਾਂ ਹੀ ਜੰਮਣ ਤੇ ਮਰਨ ਇੱਥੇ, ਪੈਦਾ ਕਦੇ ਹੀ ਹੁੰਦਾ ਇਨਸਾਨ ਕੋਈ, ਦੇਸ਼ ਕੌਮ ਦੇ ਲਹੂ ਦੀਆਂ ਅੱਖ ਸੂਰਮਾ ਜਾਨ ਕੋਈ
ਓਏ ਆਹ ਤੇ ਚੱਲੀਏ, ਆਹ ਜਿਹਦੇ ਚਿੱਟੇ ਕੁੜਤੇ ਪਜਾਮੇ ਵਾਲਾ ਮੁੰਡਾ ਖੜਾ।
ਹੁੰਦਾ ਦੂਜਿਆਂ ਲਈ ਕੁਰਬਾਨ ਕੋਈ, ਪਰ ਲੋਕੀ ਜੱਟ ਦੇ ਨਾਲ ਪੂਜਦੇ ਨੇ। ਹੋ ਗੋਬਿੰਦ ਕੇ ਫਰਜ਼ੰਦ ਬੜੇ ਹੋ। ਜਦੋਂ ਕਹਿੰਦੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਚਮਕੌਰ ਸਾਹਿਬ ਦੀ ਗੜ੍ਹੀ ਦੇ ਵਿੱਚ ਲੜਿਆ ਤੇ 397 ਫੱਟ ਜਿਹੜੇ ਉਹ ਤੀਰਾਂ ਦੇ ਲੱਗੇ ਉਸ ਨੌਜਵਾਨ ਦੇ ਸਰੀਰ ਤੇ, ਸਾਹਿਬਜ਼ਾਦਿਆਂ ਦੇ ਸਰੀਰ ਤੇ। ਫਿਰ ਕਹਿੰਦੇ ਸਾਹਿਬ ਇਕਬਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਨੇ ਆਖਿਆ ਵੀ ਸ਼ਾਬਾਸ਼ ਮਿੱਤਰਾਨੋ, ਖੂਬ ਲੜੇ ਹੋ, ਕਿਉਂ ਨਾ ਹੋ ਗੋਬਿੰਦ ਕੇ ਫਰਜ਼ੰਦ ਬੜੇ ਹੋ, ਗੋਬਿੰਦ ਕੇ ਫਰਜ਼ੰਦ ਬੜੇ ਹੋ। ਪਰ ਨੌਜਵਾਨ ਕਹਿੰਦੇ ਵੀ ਇਸ ਵੇਲੇ ਬਹੁਤ ਵਧੀਆ ਤਰੀਕੇ ਨਾਲ, ਇੱਕ ਸ਼ਾਨਦਾਰ ਤਰੀਕੇ ਨਾਲ ਕੋਟ ਕਰਾਰ ਖਾਂ ਵਾਲਾ ਇੱਕ ਹੋਰ ਪੁਆਇੰਟ ਜੋੜ ਗਿਆ।
ਅਗਲੀ ਰੇਡ।
ਇੰਦਰਜੀਤ ਧਾਲੀਵਾਲ ਸਾਡੇ ਵੀਰ ਛੰਨਾ ਪਿੰਡ ਵਾਲੇ, ਉਹ ਸਾਡੇ ਦਰਮਿਆਨ ਪੁੱਜੇ ਆ। ਅਮਰਜੀਤ ਸੇਖੋਂ।
ਗਾਲ ਵਾਲਾ ਗਿੱਲ ਵੀ ਆ ਜਾਵੇ, ਰਸ਼ੀਨ ਵਾਲੇ ਕਾਲੇ, ਉਹਨਾਂ ਨੂੰ ਬੇਨਤੀ। ਅਗਲੀ ਰੇਡ ਇਹ ਸਰਹਾਲੀ ਮੰਡ ਵਾਲਾ ਗੋਰਾ। ਹੁਣ ਚਾਰਾਂ ਚੋਂ ਹਾਕਮ ਵਾਲੀਆ ਜੱਗੂ, ਇਹਦੀ ਯਾਰੀ ਰਵੀ ਸਰੋਏ ਦੇ ਨਾਲ। ਨੌਜਵਾਨ ਗੱਭਰੂ ਕਰਦਾ ਹੋਇਆ ਕਮਾਲ, ਪਰ ਪੁਆਇੰਟ ਜਿਹੜਾ ਗੋਰਾ ਸਰਹਾਲੀ ਮੰਡ ਵਾਲਾ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦਾ ਹੋਇਆ।
ਗੋਰਾ ਘੈਂਟ ਪਾਉਂਦਾ ਰੇਡਾਂ ਨਾ।
ਅਗਲੀ ਰੇਡ ਮਲਕ ਜਕਾਉਲਾ ਖੇਡ ਮੈਦਾਨ ਦੇ ਵਿੱਚ। ਉਧਰ ਲਹਿੰਦੇ ਪੰਜਾਬ ਦਾ ਸੁਪਰਸਟਾਰ ਖਿਡਾਰੀ ਤਾਹਿਰ ਗੁਰਾਇਆ ਜੀ, ਉਹ ਵੀ ਸਾਡੇ ਦਰਮਿਆਨ ਆਇਆ ਸੀ, ਜੀ ਆਇਆਂ ਨੂੰ ਆਖ ਰਹੇ ਆ। ਹਾਫ ਸਮੇਂ ਤੱਕ ਸਰੀ ਸੁਪਰਸਟਾਰ ਦੇ ਪੁਆਇੰਟ 14,
ਓਏ ਹੋਏ, ਇਹ ਫਰੈਸ਼ ਵਾਲਾ।
ਬਹੁਤ। ਹਾਂ, ਨਹੀਂ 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 ਨਹੀਂ, ਇਹ ਪਾਕਿਸਤਾਨ ਵਾਲਾ।
ਪੰਜਾਬ ਟਾਈਗਰ ਐਬਸਫੋਰਡ ਨਨਕਾਣਾ ਸਾਹਿਬ ਦੀ ਟੀਮ ਦੇ ਜਿਹੜੇ ਉਹ 20.5 ਪੁਆਇੰਟ ਹਾਫ ਸਮੇਂ ਤੱਕ ਦੇ ਅੰਕਾਂ ਦਾ ਲੇਖਾ ਜੋਖਾ ਪੁਆਇੰਟ ਰੇਡਰ ਦਾ।
ਨਿਊ ਕੈਪੀਟਲ ਦੇ ਸਾਡੇ ਵੀਰ ਜਗਰਾਜ ਤੇ ਨਾਲ ਜਗਜੀਤ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਗੁਰਜੀਤ ਤੇ ਜਗਰਾਜ ਨਿਊ ਕੈਪੀਟਲ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਕਾਲਾ ਰਸ਼ੀਦ ਸਾਡੀ ਕਬੱਡੀ ਦਾ ਪ੍ਰਸਿੱਧ ਬੁਲਾਰਾ ਹੈ, ਜਿਨ੍ਹਾਂ ਦਾ ਕਹਿੰਦੇ ਬੁਲਟ ਮੋਟਰਸਾਈਕਲ ਦਾ ਮਾਨ ਸਨਮਾਨ ਕੀਤਾ ਜਾਣਾ ਹੈ ਤੇ ਕਾਲੇ ਵੀਰ ਨੂੰ ਬਿੰਦਰ ਵੀਰ ਚੇਤੇ ਕਰਦਾ ਹੈ ਤੇ ਵੀ ਕਾਲਿਆ, ਬਿੰਦਰ ਕਹਿੰਦਾ ਵੀ ਕਾਲੇ ਤੋਂ ਕਮੈਂਟਰੀ ਕਰਾਉਣੀ ਹੈ ਦੂਜੇ ਹਾਫ ਦੀ, ਆਜਾ ਕਾਲਿਆ ਭੱਜ ਕੇ ਦੇਖਾ ਖਾੜੇ ਵਾਲਾ ਸਾਡੀ ਖੇਡ ਕਬੱਡੀ ਦਾ ਵੱਡਾ ਮੱਲ, ਉਹਨਾਂ ਦਾ ਧੰਨਵਾਦ ਹੈ। ਪਰ ਦੂਜਾ ਹਾਫ ਵੀ ਬੜਾ ਟੌਪ ਦਾ ਤੇ ਵੀ ਇਕਬਾਲ ਚੱਕ ਲੈ ਮੈਕ ਤੇ ਕਰਦੇ ਸਿਫਤ ਆਓ ਦੁੱਲਾ, ਪਰ ਨੌਜਵਾਨ ਕਹਿੰਦੇ ਅੰਬਾ ਤੁਰਿਆ ਆਉਂਦਾ ਹੈ।
ਇੱਥੋਂ ਵਿਊ ਬੜਾ ਘੈਂਟ ਆਉਂਦਾ ਪਿੱਛੋਂ ਆ ਵੇਖ। ਹਾਂ ਵੀ ਜੱਸੇ, ਕਿਵੇਂ ਆ?
ਆਓ ਅੰਬਾ ਸੁਰ ਸਿੰਘ ਵਾਲਾ ਕਹਿੰਦੇ ਕਬੱਡੀ ਪਾ ਰਿਹਾ।
ਬਣਾਉਣੇ ਮਾਲ ਸਾਹਮਣੇ ਹੀ ਆ ਮਾਲ।
ਹਾਂ, ਬਾਅਦ ਚੱਲਦੇ ਆ, ਮੈਚ ਮੁੱਕ ਲੈਂਦੇ
ਇੱਕ ਪਾਸੇ ਸਰੀ ਸੁਪਰਸਟਾਰ ਦੀ ਟੀਮ ਕਹਿੰਦੇ ਯੰਗ ਕਬੱਡੀ ਖਿਡਾਰੀਆਂ ਦੇ ਨਾਲ ਸਜੀ ਹੋਈ ਹੈ।
ਅਗਲੇ ਮੈਚ ਤੋਂ ਬਾਅਦ ਸਹੀ। ਅਗਲਾ ਮੈਚ ਬੜਾ ਤਗੜਾ।
ਸਿਟੀ ਵਿਊ ਡਰਾਈਵਰ ਤੇ ਜੋਤੀ ਸਮਰੇ ਹੋਣਾ ਦੀ ਇਹ ਖੇਡ ਕਲੱਬ ਹੈ, ਸੁੱਖ ਖੋਸੇ ਹੋਣਾ ਦੀ ਇਹ ਖੇਡ ਕਲੱਬ ਹੈ। ਬਿੰਦਰਾ, ਮੈਚ ਹੌਲੀ ਹੌਲੀ ਭਰਦਾ ਜਾਣਾ ਤੇ ਟੀਮਾਂ ਸੈਮੀਫਾਈਨਲ ਵੱਲ ਜਿਹੜੇ ਵਧਦੇ ਜਾ ਰਹੇ ਆ।
ਖੜਾ ਹੀ ਨਹੀਂ ਸਾਰੇ
ਉਧਰ ਭਾਰਤ ਨੇ ਵੀ ਕਹਿੰਦੇ ਪਗੜ ਇੰਗਲੈਂਡ ਦੇ ਲਾਰਡਸ ਦੇ ਵਿੱਚ ਮਜਬੂਰ ਕਰ ਲਈ ਹੈ।
ਹੈ। ਓਏ, ਇੱਥੇ ਕੋਈ ਵੇਖਣ ਹੀ ਨਹੀਂ ਆਇਆ। ਸਰੀ ਕਿੰਨਾ ਇਕੱਠ ਹੁੰਦਾ ਨਾ।
ਵਿੰਬਲਡਨ ਦਾ ਵੀ, ਟੈਨਿਸ ਦਾ ਵੀ ਅੱਜ ਫਾਈਨਲ ਖੇਡਿਆ ਗਿਆ, ਉਹਦੀ ਵੀ ਗੱਲ ਕਰਾਂਗੇ। ਆਹ ਦੇਖੋ ਖੇਡ ਕਬੱਡੀ ਤੇ ਰੈਂਬੋ ਕੋਸ਼ਿਸ਼ ਕਰ ਰਿਹਾ, ਧੂਰੀ ਵਾਲਾ ਕਰਦਾ ਇਸ਼ਾਰੇ ਸੁਲਤਾਨ ਦੇ ਵਿੱਚ ਵੀ ਫੈਸਲੇ। ਆਹ ਦੇਖੋ ਵਿਸਲ ਵੱਜਦੀ ਏ, ਮਾਰੇ ਟੀਟੀ ਵਾਂਗੂ ਕਰਦਾ ਇਸ਼ਾਰਾ ਤੇ ਨੰਬਰ ਅੱਜ ਸਮੇਂ ਐਨ ਸਿਰਾ ਲੱਗ ਗਿਆ ਤੇ ਪੰਜਾਬ ਟਾਈਗਰ ਨਨਕਾਣਾ ਸਾਹਿਬ ਤੇ ਦੀ ਟੀਮ ਮੇਰੇ ਵੀਰੋ ਵਧਾਈ ਦੇ ਪਾਤਰ ਨੇ। ਨਵੇਂ ਨਵੇਂ ਸ਼ਹਿਰਾਂ ਦੇ ਵਿੱਚ ਕਬੱਡੀ ਦੀਆਂ ਗੱਲਾਂ ਹੋਣੀਆਂ। ਕੌਣ ਕਬੱਡੀ, ਕੌਣ ਕੋਸ਼ਿਸ਼ ਕਰ ਰਿਹਾ ਹੈ? ਅੱਜ ਸਮੇਂ ਮਲਕ ਮੀਆਂ ਮੀਨ ਦੀ ਕਬੱਡੀ ਤੇ ਜੋਤੀ ਬਾਈ ਆ ਜਫਾ ਜੇ ਲੱਗਦਾ ਆ ਅਸਰ ਨੌਜਵਾਨ ਨੇ ਬਹੁਤ ਸੋਹਣਾ ਕੀਤਾ ਹੈ। ਨਾਂ ਜ਼ਰੂਰ ਦੱਸ ਦਿਓ ਉਸ ਗੱਭਰੂ ਦਾ, ਸਾਡੇ ਤੱਕ ਪੁੱਜਦਾ ਕਰਦੇ ਜਿਸ ਨੇ ਖੜਕ ਜੀ, ਉਹਨਾਂ ਦੇ ਨਾਲ ਮਨੀ ਖੜਕ ਜੀ ਬੈਠੇ ਆ।
ਆਓ ਫੇਰ ਕਬੱਡੀ ਨਾਲ ਜੁੜੀਏ ਤੇ ਅਨੂ ਹੈ ਬੁੱਢਾ ਥੇ ਦੀ ਧਰਤੀ ਦਾ ਮੇਰੇ ਵੀਰੋ, ਰੈਂਬੋ ਹੈ ਮਾਨਸਾ ਇਲਾਕਾ ਮੇਰੇ ਵੀਰੋ। ਜੱਗੂ ਕਹਿੰਦੇ ਕੋਸ਼ਿਸ਼ ਕਰ ਰਿਹਾ, ਆਓ ਦੇਖਿਓ ਕੋਸ਼ਿਸ਼ ਹੋ ਰਹੀ ਹੈ। ਤੇ ਦੂਸਰੇ ਪਾਸੇ ਅਨੂ ਬੁੱਢਾ ਥੇ ਵਾਲਾ। ਇੱਕ ਪਾਸੇ ਦੇਖਦੇ ਵੀ ਫੂਲ ਪਿੰਡ ਹੈ ਰਾਮਪੁਰਾ ਫੂਲ, ਕਹਿੰਦੇ ਹੜੱਪਿਆਂ ਲਈ ਮਸ਼ਹੂਰ ਹੈ, ਪੱਕੇ ਭਾਈ ਦੇ ਹੜੱਪੇ। ਤੇ ਇੱਕ ਪਾਸੇ ਪਵ ਮਾਲ ਜੀ ਕਹਿੰਦੇ, ਤੇ ਦੂਸਰੇ ਪਾਸੇ ਮਲਕ ਜੱਕਾਵਾਲਾ ਦੀ ਕਬੱਡੀ ਹੈ। ਸਪਾਈਸ ਟੀਵੀ ਵਾਲਾ ਬੇਦੀ ਸਾਹਿਬ ਵੀ ਦੇਖਦਾ। ਬੇਦੀ ਸਾਹਿਬ, ਸਪਾਈਸ ਆਇਆ ਸੀ ਨਾ 97 ਦੇ ਵਿੱਚ ਪੰਜਾਬ ਦੇ ਵਿੱਚ, ਤੇ 16 ਕੁ ਰੁਪਏ ਕਾਲ ਕਰਨ ਦੀ ਸੀ ਤੇ 12 ਕੁ ਰੁਪਏ ਸੁਣਨ ਦੀ ਸੀ। ਫਿਰ ਹੌਲੀ ਹੌਲੀ ਥੱਲੇ ਨੂੰ ਆਈ ਹੈ ਤੇ ਹੁਣ ਤਾਂ ਕਹਿੰਦੇ ਵੀ ਚੱਕੀ ਚੱਲੋ, ਹੁਣ ਦੁਨੀਆ ਕਿੱਥੇ ਪਹੁੰਚ ਗਈ ਹੈ।
ਇਹਨੂੰ ਬੁਲਾਏ
ਫਿਰ ਕਹਿੰਦੇ ਸਪਾਈਸ ਹੱਜ ਤੇ ਰਹਿ ਗਏ, ਇਹ ਦੀਆਂ ਗੱਲਾਂ। ਉਹ ਅਗਲੇ ਮੈਚ ਦੀਆਂ ਟੀਮਾਂ ਵੀ ਟਾਈਆਂ ਜ਼ਰੂਰ ਪੈ ਜਾਣਗੀਆਂ, ਪਰ ਓਵਨ ਹੈ ਕੋਟ ਕਰਾਰ ਖਾਂ ਪਿੰਡ ਹੈ, ਭਲਵਾਨੀ ਕਰਦਾ ਕਰਦਾ ਖੇਡ ਕਬੱਡੀ ਨਾਲ ਜੁੜ ਗਿਆ। ਉਹ ਪਹਿਲਵਾਨੀ ਦਾ ਸ਼ੌਕੀਨ ਵਾਲੀ ਡੰਡ ਬੈਠਕਾ। ਦੂਸਰੇ ਪਾਸੇ ਫੇਰ ਟਾਰਜਨ ਕਬੱਡੀ ਦਾ ਗੁਰਦਿੱਤ ਸਿੰਘ ਗੋਲ ਦੇ ਦਾਇਰੇ ਦੇ ਵਿੱਚ ਮਿਸ਼ਨ ਦੀ ਧਰਤੀ ਤੇ ਕੋਸ਼ਿਸ਼ ਕਰ ਰਿਹਾ ਉਧਰ
ਭਰਾ ਦਾ ਜਿਹੜਾ ਰਾਜਾ
ਅਗਲਾ ਜਿਹੜਾ
ਨੰਬਰ।
ਹਾਂ
ਮੈਚ ਹੈ ਦੋਨੋਂ ਟੀਮਾਂ ਨੋਟ ਕਰ ਲੈਣਾ ਹੈ।
ਉਹਦਾ ਪੀਜੇ ਉਹਦੀ ਕੁੜੀ ਵਿਆਹੀ ਹੋਈ।
ਹਾਂ ਹਾਂ।
ਲਾਲੀ ਢੇਸੀ ਫਰੈਂਡਸ ਕਬੱਡੀ ਕਲੱਬ ਕੈਲਗਰੀ ਤੇ ਰਿਚਮੰਡ ਗਲੈਡੀਏਟਰ ਸੰਦੀਪ ਨੰਗਲਗੀਆਂ ਕਬੱਡੀ ਕਲੱਬ ਵੈਨਕੂਵਰ, ਇਹਨਾਂ ਟੀਮਾਂ ਦੇ ਦਰਮਿਆਨ ਅਗਲਾ ਮੈਚ ਖੇਡਿਆ ਜਾਣਾ ਹੈ।
ਯਾਰ ਵੇ ਸਾਰੇ ਲਿਡਰ ਆਏ ਸੀ ਭੈਣ ਦੇ ਟੌਪ ਟੌਪ ਦੇ।
ਦੋਨੋਂ ਟੀਮਾਂ ਦੇ ਖਿਡਾਰੀ ਤਿਆਰੀ ਦੇ ਵਿੱਚ ਰਹਿਣਗੇ। ਆਹ ਸੁਰ ਸਿੰਘ ਵਾਲੇ ਦੀ ਧਰਤੀ ਦਾ ਅੰਬਾ ਰੇਡ ਪਾਉਣ ਲਈ ਤਿਆਰ ਹੈ ਕਿ सच को
ਅੱਜ ਨਹੀਂ ਜਿੱਤਦੇ ਹੁੰਦੇ ਹੈ। ਅੱਜ ਨਹੀਂ ਜਿੱਤ
ਗਰਮੀ ਬੜੀ ਆ ਯਾਰ, ਦੇਖ ਬੱਸ ਹੋ ਜਾਂਦੀ ਪਲੇਅਰਾਂ ਦੀ।
मिटाओगे तो मिटोगे जहां से, डरता नहीं अकाल किसी शहंशाह की शान से। उपदेश अपना सुन लो जरा दिल की कान से, कह रहे हम तुम्हें दिल की जुबान से, कह रहे हम तुम्हें खुदा की जुबान से। ਆ ਅੰਬਾ ਤੇ ਬਿੱਲਾ, ਅੰਬਾ ਤੇ ਬਿੱਲਾ, ਅੰਬਾ ਤੇ ਬਿੱਲਾ, ਅੰਬਾ ਤੇ ਬਿੱਲਾ, ਅੰਬਾ ਤੇ ਅੰਬਾ ਏ, ਅੰਬਾ ਤੇ ਭਲਵਾਨ ਹੈ, ਅੰਬਾ ਤੇ ਚੜ੍ਹਦੀ ਵੇਸ ਹੈ, ਅੰਬਾ ਤੇ ਅੱਜ ਦੇ ਸਮੇਂ ਦਾ ਸੁਲਤਾਨ ਹੈ। ਆ ਗੋਰਾ ਰੇਡ ਪਾਉਣ ਫੇਰ ਤਿਆਰ ਹੈ। ਗੋਰੇ ਦਾ ਬੋਲਿਆ ਹੋਇਆ ਧਾਵਾ ਤੇ ਹੁਣ ਚਾਰ ਜਾਫੀ ਜਿਹੜੇ ਪੰਜਾਬ ਡੰਗ ਨਨਕਾਣਾ ਸਾਹਿਬ, ਸ਼ੰਭੂ ਭਰੋੜੀ, ਬਲਵੀਰ ਬੋਪਾਰਾਏ, ਸੁੱਖਾ ਬੋਪਾਰਾਏ ਤੇ ਨਾਲ ਗੁਰਦਿਆਲ ਉਹਨਾਂ ਦਾ, ਸੁਰਜੀਤ ਧਾਰੀ ਉਹਨਾਂ ਦਾ ਵੱਡਾ ਯੋਗਦਾਨ ਹੈ। ਆ ਗੋਰਾ ਕਹਿੰਦੇ ਰੇਡ ਪਾ ਕੇ ਆਂਦੇ ਗੁੱਜਰ ਦੇ ਨਾਲ ਮੁਕਾਬਲਾ ਕਰਕੇ ਇੱਕ ਹੋਰ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਸੁਖੇ ਧਾਰੀਵਾਲ ਦਾ, ਧਾਰੀਵਾਲ ਰੌਕੇ ਦਾ, ਮੈਨੀ ਥਿੰਦਾ ਹੈਰੀ ਧਾਰੀਵਾਲ ਦਾ, ਜਗਰੂਪ ਜੌਲ ਦਾ, ਜੱਸੇ ਬਰਾੜ ਲੰਗਿਆੜੀ ਦਾ ਤੇ ਹਰਦੀਪ ਗਰੇਵਾਲ ਉਹਨਾਂ ਦਾ ਵੱਡਾ ਯੋਗਦਾਨ ਹੈ ਇਹਨਾਂ ਵੀਰਾਂ ਦਾ।
ਇਹ ਨੈਟ ਨਹੀਂ ਚੱਲਦਾ ਪਿਆ। ਗਿਆਨੀ ਜਾਣਦਾ ਆਪਣੇ
ਉਧਰ ਬਿੰਦਰ ਜਗਰਾਉਂ ਤੇ ਨਾਲ ਜਗਦੇਵ ਰਾਮੂ ਵਾਲੀਆ, ਹਰਦੀਪ ਫੁੱਲ, ਇਹ ਹੈ ਨੌਜਵਾਨ ਜਲ ਮਲਕ ਜੱਕਾ ਔਲਾ ਲਹਿੰਦੇ ਪੰਜਾਬ ਦਾ 102।
ਆਓ ਮਲਕ ਜਕਾਲਾ ਦੀ ਕਬੱਡੀ ਮੈਦਾਨ ਦੇ ਵਿੱਚ ਮੇਰੇ ਵੀਰੋ। ਮਲਕ ਨੇ ਆਪਣੀ ਖੇਡ ਮੈਦਾਨ ਦੇ ਵਿੱਚ ਇੱਕ ਨੰਬਰ ਦਾ ਹੋਰ ਵਾਧਾ ਕਰ ਲਿਆ। ਇੱਕ ਪਾਸੇ ਸਰੀ ਸੁਪਰਸਟਾਰ ਦੀ ਇੱਕ ਖੇਡ ਕਲੱਬ ਹੈ ਮੇਰੇ ਵੀਰੋ, ਜੋਤੀ ਸਮਰੇ ਹੋਣਾ ਦੀ, ਸੋਨੂ ਸਮਰਾ, ਸਮਰਾ ਬ੍ਰਦਰਜ਼ ਦੀ, ਸਿਟੀ ਵਿਊ ਕੰਪਨੀ ਦਾ ਵੱਡਾ ਨਾਮ ਹੈ। ਆਹ ਨੌਜਵਾਨ ਦੁੱਲਾ ਚੱਠੇ ਗੋਬਿੰਦਪੁਰ ਵਾਲਾ ਕਹਿੰਦੇ ਕਬੱਡੀ ਪਾ ਰਿਹਾ ਬਿੰਦਰਾ। ਸੰਗਤ ਪੁੱਜਦੀ ਜਾ ਰਹੀ ਹੈ, ਮਹਿਮਾਨ ਪੁੱਜਦੇ ਜਾ ਰਹੇ ਆ ਤੇ ਗਰਾਊਂਡ ਦੇ ਵਿੱਚ ਡਿਸਪਲਿਨ ਵੀ ਜਿਹੜਾ ਫੋਲੋ ਕੀਤਾ ਜਾ ਰਿਹਾ ਹੈ। ਚੜ੍ਹ ਚੜ੍ਹ ਰੇਡਾਂ ਉਮੀ ਪਾਉਣ ਗੱਭਰੂ, ਟੱਚ ਵੱਡੇ ਜਾਫੀਆਂ ਨੂੰ ਲਾਉਣ ਗੱਭਰੂ, ਅੱਡੀ ਚੋਟੀ ਵਾਲਾ ਲੱਗੇ ਫਿਰ ਜ਼ੋਰ ਮਿੱਤਰੋ, ਕਬੱਡੀ ਵਰਗੀ ਨਾ ਖੇਡ ਕੋਈ
ਕਿੰਨੇ ਪੁਆਇੰਟ ਚੱਲਦੇ ਪਏ ਆ? ਅੱਛਾ,
ਹੋਰ ਮਿੱਤਰੋ, ਕਬੱਡੀ ਵਰਗੀ ਨਾ ਖੇਡ ਕੋਈ ਹੋਰ ਮਿੱਤਰੋ। ਓਮੀ ਵੀ ਕਹਿੰਦੇ ਗੱਲਾਂ ਟਿਕਾਣੇ ਲਾਉਂਦਾ ਹੈ। ਉਹ ਤਾਂ ਮਰਜ ਹੋਮ ਤੋਂ ਸਾਡੇ ਮਨਜਿੰਦਰ ਸਿੰਘ ਜੀ ਸਾਡੇ ਦਰਮਿਆਨ ਪੁੱਜੇ ਹੈ। ਮਰਜੋ ਵਾਲਿਆਂ ਦਾ ਗਹਿ ਗੱਟਵਾਂ ਧੰਨਵਾਦ ਹੈ, ਅੱਜ ਦੇ ਕੰਮ ਲਈ ਬਹੁਤ ਵੱਡਾ ਯੋਗਦਾਨ ਹੈ। ਲਓ ਮਲਕ ਨੌਜਵਾਨ ਮਲਕ ਵੀੜੀਆ, ਬਹੁਤ ਸੋਹਣਾ ਪੁਆਇੰਟ।
ਆ ਗਿਆ ਢੋਲਕੀ, ਢੋਲਕੀ ਆ ਗਿਆ ਮੇਰੇ ਵੀਰਿਓ। ਦੇਖੋ ਹੁਣ ਜੱਗੂ ਪੈਂਦਾ ਰਾਜਪੂਤ
ਕਿਆ ਬਾਤ ਹੈ, ਮੈਂਬਰਾਂ ਪਾਰਲੀਮੈਂਟ ਨੇ ਵੀ ਕਹਿੰਦੇ ਬਿੰਦਰ ਜਗਰਾਉਂ ਜਾਣਕਾਰੀ ਦੇ ਰਿਹਾ ਹੈ ਵੀ ਬ੍ਰਾਂਡ ਵਾਲ ਜਿਹੜੇ ਉਹ ਇਸ ਮੈਚ ਤੋਂ ਬਾਅਦ ਉਹ ਵੀ ਕਬੱਡੀਆਂ ਪਾਉਣਗੇ, ਭਾਵੇਂ ਮੈਚ ਤੋਂ ਪਾਉਣ ਭਾਵੇਂ ਗਰਾਊਂਡ 'ਚ ਪਾਉਣ, ਗੱਲਾਂ ਵੱਖਰੀਆਂ ਹੋਣਗੀਆਂ।
ਰਾਜਪੂਤ। ਗਲਤ ਹੋ ਗਈ ਥੋੜੀ ਜਿਹੀ ਕਮੈਂਟਰੀ।
ਜਗਦੇਵ, ਗੱਲਾਂ ਵੱਖਰੀਆਂ ਹੋਣਗੀਆਂ। ਇਕਬਾਲ ਚੱਕ ਲਾ ਮੈਕ, ਲਾਲਾ ਬੁੱਲਾਂ ਦੇ ਜਿਹੜੇ ਜਿਹੜੀ ਜ਼ਰੂਰੀ ਅਨਾਉਂਸਮੈਂਟ ਕਰਦੇ ਗੱਲ ਨੌਜਵਾਨਾਂ।
ਅੰਬਾ ਸੁਰ ਸਿੰਘ ਵਾਲਾ ਕਹਿੰਦੇ ਦਵਿੰਦਰ ਸਿੰਘ ਜੀ ਸਾਡੇ ਵੀਰ ਰਿਚਮੰਡ ਤੋਂ ਆਏ ਆ, ਉਹਨਾਂ ਭਰਾਵਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਹੈ।
ਬਿਮਾਰ ਆ ਅੱਜ ਥੋੜਾ ਜਿਹਾ।
ਜਗਦੇਵ ਬਾਈ, ਭੁਲੱਥਾ ਦਾ ਖੇਡ ਮੈਦਾਨ ਜਿਹੜਾ ਅੰਬੇ ਲਈ ਨਾ ਬੜਾ ਲੱਕੀ ਖੇਡ ਮੈਦਾਨ ਹੈ। ਵੱਖੋ ਖਿਡਾਰੀਆਂ ਲਈ ਵੱਖੋ ਖੇਡ ਮੈਦਾਨ ਜਿਹੜੇ ਲੱਕੀ ਬਣ ਜਾਂਦੇ ਆ। ਤੇ ਮੋਹਨ ਵੀਰ ਵੱਲ ਨੇ ਵੀ ਭੁਲੱਥਾਂ ਦੇ ਵਿੱਚ ਕਹਿੰਦੇ ਸਿਰਾ ਕਰਾਤਾ ਇਸ ਸਾਲ। ਵੱਡੇ ਵੱਡੇ ਕਬੱਡੀ ਕੱਪ ਪੰਜਾਬ ਦੇ ਵਿੱਚ ਲੀਕੇ ਜਾ ਰਹੇ ਆ। ਅਜੇ ਸੀਜ਼ਨ ਆ ਸਮਾਪਤ ਨਹੀਂ ਹੋਇਆ, ਕੈਨੇਡਾ ਤੋਂ ਬਾਅਦ ਅਮਰੀਕਾ ਦੇ ਵਿੱਚ ਗੱਲ ਹੋਣੀ ਹੈ, ਫਿਰ ਜਾ ਕੇ ਕਦੇ ਪੰਜਾਬ ਦੀਆਂ ਗੱਲਾਂ ਦੇ ਟਰੈਕਟਰਾਂ ਦੇ ਰਾਜ ਜਿਹੜੇ ਹੋਣੇ ਸ਼ੁਰੂ ਹੋ ਗਏ ਮੇਰੇ ਵੀਰੋ, ਉਹ ਇਤਿਹਾਸ ਸਿਰਜੇ ਜਾਣਗੇ ਪੰਜਾਬ ਦੀ ਧਰਤੀ ਤੇ ਵੀ।
ਗੁਰਦਿੱਤ ਰਾਜਪੂਤ, ਦੇਖੋ ਮੇਰੇ ਵੀਰਿਓ। ਆ
ਰਾਜਪੂਤ ਕਹਿੰਦੇ ਕੋਸ਼ਿਸ਼ ਕਰ ਰਿਹਾ ਅਨੂ ਬੁੱਢਾ ਥੇ ਵਾਲਾ, ਇੱਕ ਪਾਸੇ ਰਾਜਪੂਤ ਹੈ, ਇੱਕ ਪਾਸੇ ਅਨੂ ਕਹਿੰਦੇ ਚਰਚੇ ਇਸ ਖਿਡਾਰੀ ਦੇ ਐਕਸ਼ਨ ਮਸ਼ਹੂਰ ਨੇ, ਜਿਵੇਂ ਤੁੱਕਾ ਵਾਲਾ ਦੇ ਐਕਸ਼ਨ ਕਹਿੰਦੇ ਕਬੱਡੀ ਦੇ ਗਰਾਊਂਡਾਂ ਦੇ ਵਿੱਚ ਹੈ।
ਓਏ
ਤੇ ਉਸ ਤੋਂ ਬਾਅਦ ਰਾਜਪੂਤ ਦੇ ਐਕਸ਼ਨ ਜਿਹੜੇ ਮਿਲਦਾ ਦੇਖਣ ਨੂੰ ਮਿਲਦੇ ਆ। ਕਰਾਲੀ ਸਾਹਿਬ ਕਰਦੇ ਹੋ ਧੰਨਵਾਦ। ਕੌਣ ਆਇਆ?
ਭਾਈਜਾਨ ਐਕਸਟਰਾ ਵੇਟਿੰਗ ਤੋਂ ਸਾਡੇ ਵੀਰ ਰਿੰਪੀ ਗਿੱਲ, ਰਵੀ ਗਿੱਲ ਤੇ ਜਗਜੀਤ ਸੰਧਰ, ਇਹ ਪੁਰਾਣੇ ਮਿੱਤਰਾਂ ਕਹਿੰਦੇ ਪੁਰਾਣੇ ਥਾਂ ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਤੇ ਬੱਬਰ ਸੰਗਰੂਰ ਦਾ ਧੰਨਵਾਦ ਹੈ।
ਇਹਦੀ ਫੇਰ ਉਵੇਂ ਹੀ ਬਣੀ ਆ, ਜਿਹੜਾ ਇਹਨੇ ਪਹਿਲਾਂ ਨਹੀਂ ਲੱਤਾਂ ਮਾਰਿਆ ਮਿਸ ਹੋਇਆ, ਉਵੇਂ ਫੇਰ ਅੱਜ ਮਿਸ ਹੋਇਆ।
ਉਹ ਸਾਡਾ ਵੀਰ ਠੰਡਾ ਜਿਵੇਂ ਕਹਿੰਦੇ ਜਲ ਲੈ ਕੇ ਆਇਆ, ਉਹਨਾਂ ਦਾ ਧੰਨਵਾਦ ਹੈ। ਉਧਰ ਨੌਜਵਾਨ ਦੇ ਥੋੜੀ ਸੱਟ ਵੀ ਲੱਗੀ ਹੈ। ਇਧਰ ਖੇਡ ਕਬੱਡੀ ਦੇ ਵਿੱਚ ਐਨ ਕਹਿੰਦੇ ਨਜ਼ਾਰਾ ਬੱਝਿਆ ਹੋਇਆ ਹੈ। ਮਲਕ ਜੱਗਾ ਪਾ ਕੇ ਰੇਡ ਇੱਕ ਹੋਰ ਪੁਆਇੰਟ ਜੁੜ ਗਿਆ। ਜਿਹੜੇ ਵੀਰ ਅੱਗੇ ਖੜੇ ਆ ਬਾਈ, ਥੋੜੀ ਜਗ੍ਹਾ ਛੱਡ ਦਿਓ, ਤੁਹਾਡਾ ਬਹੁਤ ਬਹੁਤ ਧੰਨਵਾਦ ਹੋਵੇਗਾ। ਸਿਰੇ ਦਾ ਮੈਚ ਖੇਡਿਆ ਜਾ ਰਿਹਾ ਹੈ। ਲਓ ਨੌਜਵਾਨ ਅਗਲੀ ਰੇਡ ਪਾਰਟੀ ਕਿਉਂ ਤਿਆਰ ਹੈ, ਪਰ ਪਹਿਲੇ ਥੋੜੇ ਨੌਜਵਾਨ ਦੇ ਸੱਟ ਲੱਗੀ ਹੋਈ ਹੈ। ਨੌਜਵਾਨ ਅਨੂ ਬੁੱਢਾ ਥੇ ਵਾਲਾ ਲੱਗਦਾ ਵੀ ਮੋਢਾ ਉਤਰ ਗਿਆ ਹੈ। ਜੇਕਰ ਕੋਈ ਵੀਰ ਮੋਢੇ ਗੋਡਿਆਂ ਦਾ ਦੇਖਣ ਦਾ ਮਾਹਰ ਹੈ ਤੇ ਪਲੀਜ਼ ਉਹਨੂੰ ਹੈਲਪ ਕਰ ਦਿਓ। ਮੇਰੀ ਬੇਨਤੀ ਹੈ, ਜਿਹੜਾ ਵੀਰ ਜਾਣੀ ਜਾਣਾ ਕੋਈ ਜਰੂਰ ਸਹਿਯੋਗ ਦਿਓ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ, ਬਹੁਤ ਬਹੁਤ ਜੀ ਆਇਆਂ ਨੂੰ ਹੈ। ਉਧਰ ਸਾਡੇ ਵੀਰ ਜਿੱਦੇ ਕਹਿੰਦੇ ਬਾਈਜ਼ਨ ਐਕਸਟਰਾ ਵੇਟਿੰਗ ਦੇ ਰਵੀ ਗਿੱਲ, ਰਿੰਪੀ ਗਿੱਲ ਤੇ ਜਗਜੀਤ ਸੰਧਰ ਦਾ ਗਹਿਗੜਵਾ ਧੰਨਵਾਦ ਕੀਤਾ ਜਾਂਦਾ ਹੈ। ਔਰ ਲਿੱਤਰਾਂ ਵਾਲਾ ਰੇਡ ਪਾ ਰਿਹਾ ਹੈ, ਲਿੱਤਰਾਂ ਵਾਲਾ ਰੇਡ ਪਾ ਰਿਹਾ ਬਾਲ ਕਰਦੇ।
ਲਿੱਤਰਾਂ ਵਾਲਾ ਕਬੱਡੀ ਪਾ ਰਿਹਾ ਹੈ। ਮਰਜ ਹੋਮਸ ਸਾਡੇ ਬਾਈ ਮਨਜਿੰਦਰ ਹੋਣੀ ਉਚੇਚੇ ਤੌਰ ਤੇ ਆਏ ਆ। ਜਿੰਦੇ ਬਾਈ ਕਹਿੰਦਾ ਧੰਨਵਾਦ ਕਰਦੇ ਹੋ।
ਬਾਈ ਸਾਨੂੰ ਵੀ ਪਿਆ ਦੋ ਯਾਰ, ਪਿਆ ਦੇਣਗੇ ਆਪਾਂ ਨੂੰ
ਉਹ ਦੇਖੋ ਲਿੱਤਰਾਂ ਦੇ ਮੇਲੇ ਵਿੱਚ ਮਿਲੀ ਹੈ ਸਫਾਰੀ ਨਹੀਂ, ਇਹ ਉਹੀ ਲਿੱਤਰਾਂ ਮੇਰੇ ਵੀਰੋ। ਔਰ ਇਸ ਸਮੇਂ ਤੇ ਨੰਬਰ ਦੀਪਾ ਲਿੱਤਰਾਂ ਵਾਲਾ ਸ਼ਾਨਦਾਰ ਨੰਬਰ ਦਾ ਵਾਧਾ ਆਪਣੀ ਖੇਡ ਕਲੱਬ ਦੇ ਹਿੱਸੇ ਦੇ ਵਿੱਚ ਜੋੜ ਗਿਆ, ਹਿੱਸੇ ਦੇ ਵਿੱਚ ਜੋੜ ਗਿਆ।
ਬਾਈ, ਸਾਨੂੰ ਪਿਆ ਦੋਗੇ ਯਾਰ। ਆਇਆ ਨਹੀਂ ਯਾਰ,
ਉਧਰ ਅਗਲੀ ਕਬੱਡੀ ਹੈ 19 ਤਰੀਕ ਅਗਲਾ ਵੀਕਐਂਡ ਜਿਹੜਾ GTA kabaddi club ਦਾ ਖੇਡ ਮੇਲਾ ਹੋਣਾ ਹੈ।
ਆਵਾਜ਼ ਮਾਰ ਗਿਆ ਨਾ।
ਵਿਜੇ ਰੰਧਾਵੇ ਹੁਣੀ ਉਚੇਚੇ ਤੌਰ ਤੇ ਪੁੱਜੇ ਹੋਏ ਆ, ਬੰਤ ਨਿੱਝਰ ਹੁਣੀ ਸੱਦਾ ਦੇ ਰਿਹਾ, ਸਰਾਏ ਬ੍ਰਦਰ ਹੁਣੀ ਸੱਦਾ ਦੇ ਰਿਹਾ, ਜਿੰਦਰ ਬੁੱਟਰ, ਦਲਜੀਤ ਸੋਤਾ ਤੇ ਪਾਪੂਲਰ ਟਾਰ ਵਾਲੇ ਸੱਦਾ ਦੇ ਰਹੇ ਅਗਲੇ ਵੀਕਐਂਡ ਲਈ ਵੀ ਬਰੈਂਪਟਨ ਦੇ ਵਿੱਚ ਰੌਣਕ ਲੱਗਣੀ ਹੈ। ਮਲਕ ਮੀਆਂ ਮੀਰ ਫੇਰ ਨੰਬਰ ਜੋੜ ਗਿਆ। ਅਗਲੀ ਕਬੱਡੀ ਮਿੱਤਰਾ ਫੇਰ ਪੈ ਗਈ।
ਦੋਰਾ
ਉਹ ਤਕਰਾਲੀ ਸਾਹਿਬ ਕਬੱਡੀ ਫੇਰ ਪੈ ਗਈ। ਦੋ ਕੇਸਾਧਾਰੀ ਸਿੰਘ ਸਰਦਾਰ ਇੱਕ ਪਾਸੇ ਹੈ। ਜਦੋਂ ਰਾਜਪੂਤ ਨੇ ਦੇਖਣਾ ਹੈ ਵੀ ਉਧਰ ਹਲਕੀ ਸੱਟ ਲੱਗੀ।
ਉਹਨੇ ਰੇਡ ਰੋਕਦੀ ਰਾਜਪੂਤ ਨੇ।
ਫਸਟ ਏਡ, ਫਸਟ ਏਡ ਬਾਈ ਜੀ, ਪਲੀਜ਼ ਫਸਟ ਏਡ।
ਅਸੀਂ ਇੱਕ ਵਾਰ ਫੇਰ ਸਾਡੇ ਵੀਰ ਰਿਲਾਇੰਸ ਕਿਚਨ ਕਰਾਫਟ ਦੇ ਗੁਰਦੀਪ ਸਿੱਧੂ ਤੇ ਹਰਜੀਤ ਸੁੱਗੜ, ਉਹਨਾਂ ਦੇ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਥੋੜੀ ਸੱਟ ਲੱਗੀ ਹੈ ਨੌਜਵਾਨ ਦੇ, ਮਾਲਕ ਮਿਹਰ ਕਰੇ। ਸੋ।